ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਪਾਰਟੀਆਂ ਪੱਬਾਂ ਭਾਰ ਨਜ਼ਰ ਆ ਰਹੀਆਂ ਨੇ ਤੇ ਇਸੇ ਦਰਮਿਆਨ ਹਲਕਾ ਖਡੂਰ ਸਾਹਿਬ ਤੋਂ ਸਾਬਕਾ ਕਾਂਗਰਸੀ ਸਾਂਸਦ ਜਸਬੀਰ ਸਿੰਘ ਡਿੰਪਾ, ਜਿਨ੍ਹਾਂ ਵੱਲੋਂ ਕਿ ਇੱਕ ਯੂਥ ਰੈਲੀ ਦਾ ਆਯੋਜਨ ਕੀਤਾ ਗਿਆ ਤੇ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ ਹੈ। ਤੇ ਇਸ ਮੌਕੇ ਸਾਂਸਦ ਡਿੰਪਾ ਜਿਨ੍ਹਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਕਿਹਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਯੂਥ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਸਮਰਥਨ ਕਰ ਰਿਹਾ। ਉਹਨਾਂ ਕਿਹਾ ਕਿ ਜਦ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਬਣਦੀ ਹੈ ਤਾਂ ਉਸ ਸਰਕਾਰ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਨੌਜਵਾਨ ਪੀੜ੍ਹੀ ਦਾ ਹੁੰਦਾ ਹੈ ਤੇ ਹੁਣ ਇਹੀ ਨੌਜਵਾਨ ਪੀੜ੍ਹੀ ਜੋ ਕਿ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਜਾ ਸਕਦੀ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣੇਗੀ ਤਾਂ ਇਹਨਾਂ ਨੌਜਵਾਨਾਂ ਕਰਕੇ ਹੀ ਬਣੇਗੀ ਤੇ ਇਸ ਮੌਕੇ ਉਹਨਾਂ ਦਲ ਬਦਲੂਆਂ ਤੇ ਵੀ ਤੰਜ ਕੱਸਿਆ। ਉਹਨਾਂ ਕਿਹਾ ਕਿ ਅਜਿਹੇ ਲੋਕਾਂ ਦੇ ਕਾਰਨ ਜਿਹੜੇ ਵਰਕਰ ਨੇ ਉਹ ਖੁਦ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਤੇ ਅਜਿਹੇ ਲੋਕਾਂ ਦੀ ਉਹ ਸਖਤ ਨਿੰਦਾ ਵੀ ਕਰਦੇ ਨੇ।
ਇੱਕ ਯੂਥ ਮਿਲਣੀ ਸੀ ਜਿਹੜੀ ਇਹਨਾਂ ਨੇ ਯੂਥ ਕਾਂਗਰਸ ਦੇ ਜਿਹੜੇ ਨੈਸ਼ਨਲ ਚੋਂ ਪ੍ਰਭਾਰੀ ਆ, ਉਹ ਵੀ ਰਾਮਵੀਰ ਜੀ ਵੀ ਆਏ ਸੀ, ਜਿਹਦੇ ਵਿੱਚ ਅੱਜ ਮੈਨੂੰ ਬਹੁਤ ਆਨੰਦ ਹੋਇਆ ਕਿ ਇੰਨੇ ਨੌਜਵਾਨ ਇੱਕ ਥਾਂ ਇਕੱਠੇ ਹੋਣਾ ਇਹ ਬਹੁਤ ਵੱਡੀ ਗੱਲ ਆ। ਨੌਜਵਾਨਾਂ ਦੇ ਨੂੰ ਸਾਡੇ ਕੋ ਆਸ ਆ ਇਹਨਾਂ।
ਪਹਿਲਾਂ ਮਤਲਬ ਇੱਥੋਂ ਜਿੱਤ ਕੇ ਗਏ ਜੇ, ਉਹਦੇ ਬਾਰੇ ਕੀ ਹੈ ਕਿ ਕੀ ਕੀ ਤੁਸੀਂ ਇੱਥੇ ਲੈ ਕੇ ਆਏ ਜੰਡਿਆਲਾ?
ਦੇਖੋ, ਮੈਂ ਸਭ ਤੋਂ ਪਹਿਲਾਂ ਮੈਡੀਕਲ ਕਾਲਜ ਕਪੂਰਥਲਾ, ਤਰਨਤਾਰਨ ਦਾ ਜਿਹੜਾ ਵਾ ਵੱਡਾ ਟਰੋਮਾ ਸੈਂਟਰ, ਤਕਰੀਬਨ ਸਵਾ ਦੋ ਹਜ਼ਾਰ ਕਿਲੋਮੀਟਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ। ਇਹ ਪਹਿਲਾ ਇੱਕ ਐਸਾ ਇਹ ਹੈਗਾ ਵਾ ਜਿੱਥੇ ਮੈਂ ਦਸ ਹਜ਼ਾਰ ਸੋਲਰ ਲਾਈਟ ਅਪਰੂਵ ਕਰਾਈ, ਜਿਹ 'ਚੋਂ ਦੋ ਹਜ਼ਾਰ ਲੱਗੀ, ਤੀਸਰੀ ਕਿਸ਼ਤ ਆ ਰਹੀ ਹੈ। ਇਸ ਤੋਂ ਇਲਾਵਾ ਇਹ ਮੈਂ ਸਵਾ ਤਿੰਨ ਸੌ ਪੁਲ ਜਿਹੜਾ ਅੰਦਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਰਨਤਾਰਨ ਜੰਡਿਆਲਾ ਔਰ ਟਾਂਗਰੇ ਦੇ ਕੋਲੋਂ ਦੀ ਜਿਹੜਾ ਪ੍ਰੋਜੈਕਟ ਆ, ਅੰਮ੍ਰਿਤਸਰ ਤੋਂ ਸੌਰੀ ਜਿਹੜਾ ਕਟੜੇ ਤੋਂ ਦਿੱਲੀ ਜਾਣਾ ਵਾ, ਉਸ ਰੋਡ ਨੂੰ ਮੈਂ ਇਹਦੇ ਵਿੱਚ ਜੋੜਿਆ। ਇਸ ਤੋਂ ਇਲਾਵਾ ਜਿਹੜਾ ਵਾ ਇੱਕ ਲਾਅ ਯੂਨੀਵਰਸਿਟੀ ਕੈਰੋਂ, ਇੱਕ ਸ਼ਬਾਜਪੁਰ ਸਰਕਾਰੀ ਕਾਲਜ, ਇਸ ਢੰਗ ਦੇ ਨਾਲ ਹੋਰ ਜਿੰਨਾ ਐਮਪੀ ਦੇ ਜਿਹੜੇ ਇੰਪੋਰਟੈਂਟ ਮੁੱਦੇ ਸੀ, ਜਿਵੇਂ ਖਾਲੜਾ ਅੰਮ੍ਰਿਤਸਰ ਬਾਰਡਰ ਖੋਲ੍ਹਣ ਦੇ ਹਰ ਮੈਂ ਚੁੱਕਿਆ ਰਿਹਾ ਮੈਂ। ਮੇਰੀ ਦੋਸਤੋ ਮੈਂ ਜੋ ਆਪਣਾ ਕਰ ਸਕਿਆ, ਮੈਨੂੰ ਉਸ ਤੇ ਪੂਰੀ ਤਸੱਲੀ
ਸਰ, ਜੰਡਿਆਲਾ ਗੁਰੂ ਵਾਸਤੇ ਕੀ ਲਿਆਂਦਾ ਜੀ ਉੱਥੇ?
ਜੀ।
ਜੰਡਿਆਲਾ ਗੁਰੂ ਵਾਸਤੇ ਕੋਈ ਚੀਜ਼ ਕੋਈ ਲਿਆਂਦੀ ਹੈ?
ਜੰਡਿਆਲਾ ਗੁਰੂ ਵਾਸਤੇ ਵੇਖੋ, ਇੱਕ ਤਾਂ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜਾ ਉਹ ਉਸ ਰੋਡ ਦੇ ਉੱਤੇ ਜਿਹੜਾ ਇਹਨੂੰ ਲੈ ਕੇ ਆਏ ਆ। ਉਸ ਤੋਂ ਇਲਾਵਾ ਜਿਹੜਾ ਵਾ ਉਸ ਤੋਂ ਇਲਾਵਾ ਜਿਹੜਾ ਆ ਇੱਕ ਜਿਹੜੀ ਪੂਰੀ ਸੋਲਰ ਲਾਈਟਾਂ ਦੀ ਜਿਹੜੀ ਪਾਲਿਸੀ ਆ, ਉਹ ਜੰਡਿਆਲਾ ਹਲਕੇ ਵਾਸਤੇ ਲੈ ਕੇ ਆਇਆ। ਸੋ ਇਹ ਜਿਹੜਾ ਰਲਵਾਂ ਮਿਲਵਾਂ ਹੁੰਦਾ ਵਾ, ਇਹ ਜਿਹੜਾ ਐਮਪੀ ਤੇ ਐਮਐਲਏ ਦੀ ਹਿੰਮਤ ਗਾਂਹ ਅਸੀਂ ਹੋਰ ਵੀ ਕਰਕੇ ਲੈ
ਸਰ, ਕਿਸ ਤਰ੍ਹਾਂ ਜਿਹੜੇ ਦਲ ਬਦਲੂ ਜਿਹੜੇ ਕਾਫੀ ਜਿਹੜੇ ਰਮਨੀਤ ਬਿੱਟੂ ਜਿਹੜਾ
ਮੈਂ ਸਮਝਦਾ ਵਾਂ ਜੀ, ਕੋਈ ਵੀ ਦਲ ਬਦਲੂ ਹੋਵੇ, ਸਰਕਾਰ ਲੋਕਾਂ ਨੂੰ ਉਹਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਦਲ ਬਦਲੂ ਜਿਹੜਾ ਕਿਸੇ ਦਾ ਨਹੀਂ ਗਾ, ਉਹ ਲੋਕਾਂ ਦਾ ਵੀ ਨਹੀਂ।
ਜਿਹੜਾ ਇੰਡੀਆ ਗੱਠਜੋੜ ਵਿੱਚ ਅੱਜ ਰੈਲੀ ਹੋ ਰਹੀ ਦਿੱਲੀ, ਉਹਨੂੰ ਕਿਸ ਤਰ੍ਹਾਂ ਵੇਖਦੇ?
ਬਹੁਤ ਜ਼ਬਰਦਸਤ ਰੈਲੀ ਹੋਈ ਅੱਜ, ਮੈਂ ਤਾਂ ਸੁਣ ਕੇ ਹੈਰਾਨ ਆ, ਉਹਦੀਆਂ ਮੈਂ ਤਸਵੀਰਾਂ ਵੇਖੀਆਂ।